ਆਓ ਹੁਣ ਆਪਾਂ ਅਗਲੇ ਸ਼ਲੋਕ, ਮਹੱਲਾ ਨੌਵਾਂ ਦੇ ਅਗਲੇ ਸ਼ਲੋਕਾਂ ਨੂੰ ਸਮਝਣ ਦਾ ਯਤਨ ਕਰੀਏ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹੜਾ ਮਨੁੱਖੀ ਸਰੀਰ ਹੈ ਵਾਲਾ, ਇਹ ਪੰਜ ਤੱਤਾਂ ਤੋਂ ਬਣਿਆ। ਹਵਾ, ਪਾਣੀ, ਅੱਗ, ਆਕਾਸ਼, ਮਿੱਟੀ। ਇਹ ਪੰਜ ਤੱਤਾਂ ਤੋਂ ਸਰੀਰ ਬਣੇ। ਇਹ ਸਾਨੂੰ ਸਮਝ ਲੈਣੀ ਚਾਹੀਦੀ ਹੈ ਵਾਲੀ ਗੱਲ। ਪਾਂਚ ਤੱਤ ਕੋ ਤਨ ਰਚੋ, ਜਾਨੋ ਚਤੁਰ ਸੁਜਾਨ। ਸ਼ਲੋਕ ਵਿੱਚ ਕਹਿੰਦੇ ਨੇ ਵੀ ਹੇ ਚਤੁਰ, ਹੇ ਸਿਆਣੇ ਮਨੁੱਖ, ਇਹ ਗੱਲ ਸਮਝ ਲੈ ਵੀ ਜਿਹੜਾ ਤੇਰਾ ਸਰੀਰ ਬਣਿਆ ਪੰਜ ਤੱਤਾਂ ਤੋਂ ਮਿਲ ਕੇ ਬਣਿਆ ਹੋਇਆ। ਜਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਣ। ਤਾਂ ਤੂੰ ਇਹ ਵੀ ਗੱਲ ਸਮਝ ਲੈ ਹੁਣ ਜਿਹੜਾ ਤੇਰਾ ਸਰੀਰ ਬਣਿਆ ਪੰਜ ਤੱਤਾਂ ਤੋਂ, ਇਹਨੇ ਇੱਕ ਨਾ ਇੱਕ ਦਿਨ ਆ ਕੇ ਇਹ ਤੱਤਾਂ ਦੇ ਵਿੱਚ ਆ ਕੇ ਮਿਲ ਜਾਣਾ ਗਾ। ਜਦ ਤੂੰ ਸਾਰੀ ਗੱਲ ਸਮਝ ਲੈਨਾ ਗਾ, ਤੂੰ ਜਾਣਦਾ ਗਾ, ਫਿਰ ਤੂੰ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ ਹੈਗਾ? ਚੱਲ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਸਾਰੇ ਸੰਤ ਜਨਾਂ ਨੇ ਇਹ ਪੁਕਾਰ ਉੱਚੀ ਉੱਚੀ ਕੇ ਦੱਸ ਦਿੱਤਾ ਵੀ ਪਰਮਾਤਮਾ ਘਟ ਘਟ ਭਾਵ ਹਰ ਥਾਂ ਦੇ ਵਿੱਚ ਮੌਜੂਦ ਹੈ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ। ਨਾਨਕ ਜੀ ਆਖਦੇ ਨੇ, ਹੇ ਪਿਆਰੇ ਮਿੱਤਰ, ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰ, ਭਉ ਨਿਧ ਉਤਰੈ ਪਾਰ, ਭਉ ਦਾ ਕੇ ਭਵ ਸਾਗਰ ਨੂੰ ਤੂੰ ਸੌਖਾ ਪਾਰ ਕਰ ਜਾਏਗਾ, ਨਹੀਂ ਤਾਂ ਫਿਰ ਇੱਥੇ ਵਿਸ਼ੇ ਵਿਕਾਰਾਂ ਵਿੱਚ ਭੁੱਲਿਆ ਭਟਕਿਆ ਫਿਰਦਾ ਰਹੇਗਾ। ਧੰਨਵਾਦ।